ਭਲਾ ਆਇਆ ਯਾਰ, ਪਰਲੇ ਪਾਸੇ ਲਾ, ਪਰਲੇ ਪਾਸੇ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਸਾਧੂ ਸਿੰਘ ਧਰਮਸੋਤ ਜਿੰਦਾਬਾਦ, ਸਰਦਾਰ ਸਾਧੂ ਸਿੰਘ ਜੀ ਧਰਮਸੋਤ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਇੱਕ ਮਿੰਟ ਦੇ ਦਿਓ ਜੀ। ਆ ਜਾ ਯਾਰ।
ਬਾਹਰ ਉੱਤਰ ਕੇ ਆ ਚੁੱਕੇ ਨੇ।
ਕਿਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ ਜੀ ਜੋ ਹਾਈ ਕੋਰਟ ਵੱਲੋਂ, ਸੁਪਰੀਮ ਕੋਰਟ ਵੱਲੋਂ ਰਾਹਤ ਮਿਲੀ ਹੈ ਜੀ?
ਸੁਪਰੀਮ ਕੋਰਟ ਵੱਲੋਂ?
ਆ ਜਾਣ ਦੇ ਰਾਹੁਲ, ਆ ਜਾਣ ਦੇ। ਦੋ ਮਿੰਟ, ਦੋ ਮਿੰਟ ਦਿਓ ਜੀ, ਬਾਅਦ ਚ ਕਰਿਓ ਬਾਕੀ।
ਇੱਕ ਮਿੰਟ ਜੀ,
ਧਰਮਸੋਤ ਜੀ, ਸੁਪਰੀਮ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ, ਕੀ ਕਹੋਗੇ?
ਜੀ, ਜੋ ਸੁਪਰੀਮ
ਅੱਜ ਵੱਡੀ ਗਿਣਤੀ 'ਚ ਇਕੱਠ ਹੋਇਆ ਤੁਹਾਡੇ ਵਰਕਰਾਂ ਦਾ।
ਤਾਂ ਆਪਣੇ ਆਪ ਆਏ ਨੇ, ਮੈਂ ਤਾਂ ਕਿਸੇ ਨੂੰ ਬੁਲਾਇਆ ਨਹੀਂ ਹੈ। Thanks ਬੋਲਦਾ ਮੈਂ ਸਾਰਿਆਂ ਦਾ, ਪਰ ਧੰਨਵਾਦੀ ਆ ਮੈਂ। ਕੋਰਟ ਦਾ ਜੋ ਕੋਰਟ ਦਾ ਫੈਸਲਾ, ਉਹ ਸਾਰਿਆਂ ਨੂੰ ਮੰਨਣਾ ਪੈਂਦਾ।
ਕਿਸ ਤਰ੍ਹਾਂ ਦੇਖਦੇ ਹੋ ਜੋ ਰਾਹਤ ਮਿਲੀ ਹੈ ਜੀ?
ਲੰਬੇ ਲੰਬੇ ਚੌਦਾਂ ਮਹੀਨੇ ਬਾਅਦ ਜਿਹੜੀ ਹੈ, ਚੌਦਾਂ ਮਹੀਨੇ ਬਾਅਦ ਜਿਹੜੀ ਰਾਤ, ਕਾਫੀ ਲੰਬਾ ਸਮਾਂ ਲੱਗਿਆ।
ਹਾਂਜੀ, ਧੰਨਵਾਦ ਕਰਦਾ ਕੋਰਟ ਦਾ ਮੈਂ। ਹੋਰ ਦੱਸੋ ਕੀ ਚਾਹੁੰਦੇ ਹੋ?
ਪ੍ਰਤਾਪ ਬਾਜਵਾ ਤੇ ਵੀ ਕਾਰਵਾਈ ਹੋ ਰਹੀ ਹੈ ਜਿਸ ਤਰ੍ਹਾਂ ਬੰਬ ਨੂੰ ਲੈ ਕੇ ਤੁਹਾਨੂੰ ਤੁਹਾਨੂੰ ਸੁਣਿਆ ਹੋਵੇਗਾ ਮੀਡੀਆ ਤੇ, ਕੀ ਲੱਗਦਾ?
ਮੇਰੇ ਨਾਲੋਂ ਜ਼ਿਆਦਾ ਤੁਹਾਨੂੰ ਪਤਾ।
ਸਤਿ ਸ਼੍ਰੀ ਅਕਾਲ ਜੀ।